ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਦੀ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਜਿਹੜੀ ਹੈ ਲਗਾਤਾਰ ਜਾਰੀ ਹੈ, ਲੇਕਿਨ ਇਸੀ ਝੋਨੇ ਦੀ ਖਰੀਦ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਦੀ ਗੱਲ ਕਰੀਏ, ਸਟ੍ਰਾਈਕ ਕਰਕੇ ਬੈਠੇ ਨੇ। ਦੂਜੇ ਪਾਸੇ ਰਾਈਸ ਸ਼ੈਲਰ ਜਿਹੜੇ ਸੀ ਉਹ ਵੀ ਸਰਕਾਰ ਤੋਂ ਨਾਰਾਜ਼ ਚੱਲ ਰਹੇ ਸੀ। ਲਗਾਤਾਰ ਬੈਠਕਾਂ ਹੋ ਰਹੀਆਂ ਸੀ ਕਿ ਮਸਲੇ ਦਾ ਹੱਲ ਕੱਢਿਆ ਜਾਏ ਔਰ ਅੱਜ ਵੀ ਇੱਕ ਵੱਡੀ ਬੈਠਕ ਹੋਈ ਹੈ। Lal Chand Kataruchakk ਕੈਬਨਿਟ ਮਿਨਿਸਟਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੰਤਰੀ ਜੀ, ਝੋਨੇ ਦੀ ਖਰੀਦ ਲਗਾਤਾਰ ਜਾਰੀ ਹੈ, ਲੇਕਿਨ ਇਸੀ ਖਰੀਦ ਵਿਚਾਲੇ ਜਿਹੜੇ ਐਸੋਸੀਏਸ਼ਨ ਸੀ, ਆੜ੍ਹਤੀ ਐਸੋਸੀਏਸ਼ਨ, ਉਹ ਹੜਤਾਲ ਤੇ ਚਲੀ ਗਈ। ਦੂਜੇ ਪਾਸੇ ਰਾਈਸ ਮਿਲਰ ਜਿਹੜੇ ਨੇ ਉਹ ਵੀ ਨਾਰਾਜ਼ ਚੱਲ ਰਹੇ ਸੀ। ਆਖਿਰ ਦੋਨਾਂ ਨੂੰ ਕਿਆ ਮਨਾ ਲਿੱਤਾ ਗਿਆ ਹੈ? ਸਟ੍ਰਾਈਕ ਖਤਮ ਹੋਣ ਜਾ ਰਹੀ ਹੈ?
ਨਹੀਂ, ਕਾਫੀ ਦਿਨਾਂ ਤੋਂ ਪੰਜਾਬ ਦੇ ਮਤਲਬ ਅੰਦਰ ਇਸ ਗੱਲ ਦੀ ਚਰਚਾ ਸੀਗੀ ਕਿ ਪੰਜਾਬ ਦਾ ਪੈਡੀ ਸੀਜ਼ਨ ਸਿਰ 'ਤੇ ਆ ਔਰ ਸ਼ੁਰੂ ਵੀ ਹੋ ਚੁੱਕਿਆ, ਲੇਕਿਨ ਦੋ ਮੇਜਰ ਧਿਰਾਂ ਜਿਹੜੀਆਂ ਉਹ ਇਸ ਸੀਜ਼ਨ ਨੂੰ ਲੈ ਕੇ ਦੁਚਿੱਤੀ 'ਚ ਨੇ, ਕੁਝ ਫੈਸਲਾ ਨਹੀਂ ਕਰ ਪਾ ਰਹੀਆਂ, ਪੰਜਾਬ ਦੇ ਮਿਲਰਸ ਔਰ ਪੰਜਾਬ ਦੇ ਆੜ੍ਹਤੀ। ਸੋ ਅਸੀਂ ਤਾਂ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਖੁਦ ਉਹਨਾਂ ਵੱਲੋਂ ਵੀ ਬਹੁਤ ਹੀ ਸੁਹਿਰਦ ਯਤਨ ਕੀਤੇ ਗਏ ਆ ਔਰ ਜਿਨ੍ਹਾਂ ਯਤਨਾਂ ਦਾ ਸਿੱਟਾ ਇਹ ਹੈ ਕਿ ਜਿਹੜੀਆਂ ਚਿੰਤਾਵਾਂ ਮਿਲਰਸ ਔਰ ਆੜ੍ਹਤੀਆਂ ਦੀਆਂ ਸੀਗੀਆਂ, ਉਹਨਾਂ ਦੇ ਨਾਲ ਜੁੜਦੀ ਜਿਹੜੀ ਡਿਮਾਂਡ ਸੀਗੀ, ਉਹਦੇ ਉੱਤੇ ਜੋ ਪੱਤਰ ਵਿਹਾਰ ਉਹਨਾਂ ਨੇ ਮਾਨਯੋਗ ਮੁੱਖ ਮੰਤਰੀ ਜੀ ਨੇ ਕੇਂਦਰ ਦੇ ਲਈ ਕੀਤਾ ਔਰ ਜਾਂ ਟੈਲੀਫੋਨ 'ਤੇ ਵੀ ਰਾਬਤੇ ਕੀਤੇ, ਤੇ ਉਹਦਾ ਸਿੱਟਾ ਇਹ ਨਿਕਲਿਆ ਵੀ ਕੁਝ ਗੱਲਾਂ ਲਿਖਤੀ ਤੌਰ 'ਤੇ FCI ਨੇ ਪ੍ਰਵਾਨ ਕੀਤੀਆਂ। ਸੋ ਇਹਨਾਂ ਸਾਰੀਆਂ ਡਿਮਾਂਡਸ ਦੇ ਵਿੱਚੋਂ ਮੁੱਖ ਡਿਮਾਂਡ ਜਿਹੜੀ ਉਹਨਾਂ ਦੀ ਇਹ ਸੀਗੀ ਕਿ ਪੰਜਾਬ ਦੇ ਅੰਦਰ ਕਿਉਂਕਿ ਗੋਡਾਊਨ ਸਾਡੇ ਭਰੇ ਪਏ ਆ, ਅਨਾਜ ਰੱਖਣ ਨੂੰ ਥਾਂ ਨਹੀਂ ਹੈ, ਤੋ ਜਿਹੜਾ ਵਰਤਮਾਨ ਸਮੇਂ ਦੇ ਅੰਦਰ ਅਨਾਜ ਆਊਗਾ ਉਹ ਅਸੀਂ ਕਿੱਥੇ ਰੱਖਾਂਗੇ? ਸੋ ਇਹ ਉਹਨਾਂ ਦੀ ਮੰਗ ਜਾਇਜ਼ ਵੀ ਸੀਗੀ। ਸੋ ਉਹਨਾਂ ਨੂੰ ਵੀ ਪਤਾ ਵੀ ਇਸ ਗੱਲ ਲਈ ਪੰਜਾਬ ਸਰਕਾਰ ਲਗਾਤਾਰ ਲੱਗੀ ਹੋਈ ਹੈ, ਕਿਉਂਕਿ ਮੰਗ ਇਹ ਕੇਂਦਰ ਨਾਲ ਜੁੜਦੀ ਹੈ। ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਇੱਕ ਮੀਟਿੰਗ ਹੋਈ ਹੈ, ਉਹਨਾਂ ਨੇ ਆਪ ਖੁਦ ਮੀਟਿੰਗ ਲਈ ਹੈ ਔਰ ਮਿਲਰਸ ਨੇ ਇੱਕੇ ਗੱਲ ਦੇ ਉੱਤੇ ਉਹਨਾਂ ਨੂੰ ਬੇਨਤੀ ਕੀਤੀ ਹੈ CM ਸਾਹਿਬ ਨੂੰ ਕਿ ਤੁਸੀਂ ਸਾਡੀ ਪਿੱਠ 'ਤੇ ਖੜੋ ਸਾਡੀਆਂ ਮਤਲਬ ਮੰਗਾਂ ਦੇ ਨਿਪਟਾਰੇ ਦੇ ਲਈ। ਸੋ ਮਾਨਯੋਗ ਮੁੱਖ ਮੰਤਰੀ ਜੀ ਨੇ ਬੜੇ ਖੁੱਲ੍ਹੇ ਮਨ ਨਾਲ ਕਿਹਾ ਕਿ ਅਸੀਂ ਪਹਿਲੋਂ ਵੀ ਤੁਹਾਡੇ ਨਾਲ ਹਾਂ, ਅੱਜ ਵੀ ਹਾਂ, ਅਗਾਂਹ ਵੀ ਖੜਾਂਗੇ, ਜਿੱਥੇ ਕਿਤੇ ਵੀ ਲੋੜ ਪਏਗੀ ਖੁਦ ਵੀ ਉਹਨਾਂ ਨੂੰ ਜਾਣੇ ਪਏਗਾ, ਤੁਹਾਡਾ ਡੈਲੀਗੇਸ਼ਨ ਨਾਲ ਲਵਾਂਗੇ ਔਰ ਤੁਹਾਡੀਆਂ ਮੰਗਾਂ ਜਾ ਕੇ ਕੇਂਦਰ ਦੇ ਅੱਗੇ ਰੱਖਾਂਗੇ। ਵਾਜ਼ਿਹ ਮੰਗਾਂ ਨੇ ਔਰ ਇਹਦੇ ਲਈ ਅੱਜ ਸਹਿਮਤੀ ਬਣੀ ਹੈ। ਕੁਝ ਉਹਨਾਂ ਦੀਆਂ ਛੋਟੀ ਛੋਟੀਆਂ ਜਿਹੜੀਆਂ ਮਾਈਨਰ ਜਿਹੇ ਇਸ਼ੂ ਮਿਸਲੀਨੀਅਸ ਪੰਜਾਬ ਸਰਕਾਰ ਨਾਲ ਜੁੜਦੇ ਸੀਗੇ, ਉਹ ਤਾਂ ਆਲਰੇਡੀ ਅਸੀਂ ਉਹਨਾਂ ਨੂੰ ਹਾਂ ਕੀਤੀ ਸੀਗੀ, ਪਰ ਮੇਜਰ ਉਹਨਾਂ ਦਾ ਸਪੇਸ ਨੂੰ ਲੈ ਕੇ ਸੀਗਾ। ਸੋ ਜਿਹੜਾ ਅੱਜ ਤੈਅ ਹੋਇਆ ਵੀ ਉਹ ਉਹਨਾਂ ਨੇ ਸਹਿਮਤੀ ਜ਼ਾਹਰ ਕੀਤੀ ਹੈ ਕਿ ਅਸੀਂ ਮੁੱਖ ਮੰਤਰੀ ਜੀ ਦੇ ਆਸ਼ਵਾਸਨ ਤੋਂ ਬਾਅਦ ਕੰਮ 'ਤੇ ਜਿਹੜੀ ਸ਼ੁਰੂਆਤ ਕਰਦੇ ਹਾਂ। ਸੋ ਮੰਗਲਵਾਰ ਨੂੰ ਉਹਨਾਂ ਨੇ, ਕਿਉਂਕਿ ਇੱਕ ਦੋ ਦਿਨ ਉਹਨਾਂ ਨੇ ਤਿਆਰੀ ਤੁਰੀ ਕਰਨੀ ਹੁੰਦੀ ਹੈ, ਸੋ ਮੰਗਲਵਾਰ ਤੋਂ ਉਹਨਾਂ ਨੇ ਜਿਹੜੀ ਉਹ ਪੈਡੀ ਚੱਕਣ ਦਾ ਫੈਸਲਾ ਕੀਤਾ। ਸੋ ਇਸ ਮਤਲਬ ਮੀਟਿੰਗ ਦੇ ਅੰਦਰ ਇਹ ਵੀ ਤੈਅ ਹੋਇਆ ਕਿ ਜਿਹੜੀਆਂ ਛੋਟੀ ਛੋਟੀਆਂ ਮੰਗਾਂ ਨੇ ਪੰਜਾਬ ਦੇ ਨਾਲ ਜੁੜਦੀਆਂ, ਜਿੱਦਾਂ ਸਿਕਿਉਰਿਟੀ ਦਾ ਸਵਾਲ ਉਹਨਾਂ ਦੀਆਂ ਕਈ ਸਾਲਾਂ ਤੋਂ ਪੁਰਾਣੀਆਂ ਸਿਕਿਉਰਟੀਆਂ ਪਈਆਂ ਨੇ ਪੁਰਾਣੀਆਂ ਸਰਕਾਰਾਂ ਦੇ ਵੇਲੇ ਤੋਂ, ਉਹ ਵੀ ਅਸੀਂ ਅੱਜ ਮਤਲਬ ਉਹਨਾਂ ਨੂੰ ਕਿਹਾ, ਮਤਲਬ ਭਰੋਸਾ ਦਿੱਤਾ ਕਿ ਅਸੀਂ ਇੱਕ ਸਾਲ ਦੀ ਸਿਕਿਉਰਿਟੀ ਤੁਹਾਡੇ ਕੋਲ ਰੱਖਾਂਗੇ, ਨਾ ਕਿ 3-3, 4-4, 5-5 ਸਾਲਾਂ ਦੀਆਂ। ਸੋ ਇਹ ਇਸ ਤਰ੍ਹਾਂ ਛੋਟੇ ਛੋਟੇ ਮਸਲੇ ਨੇ, ਮਸਲੇ ਸੀਗੇ। ਸੋ ਅੱਜ ਆਲਮੋਸਟ ਸਾਰਿਆਂ ਦੇ ਉੱਤੇ ਸਹਿਮਤੀ ਬਣ ਗਈ ਆ, ਉਹਨਾਂ ਨੇ ਜਿਹੜੇ ਉਹ ਕੰਮ ਤੇ ਆਉਣ ਦਾ ਫੈਸਲਾ ਕੀਤਾ।
ਮਿੱਲਾਂ ਦੀ ਅਲੋਟਮੈਂਟ ਵੇਲੇ ਹੁਣ ਫਿਜ਼ੀਕਲ ਵੈਰੀਫਿਕੇਸ਼ਨ ਦੀ ਲੋੜ ਨਹੀਂ ਪਊਗੀ?
ਨਹੀਂ, ਉਹ ਤਾਂ ਸਾਡੇ ਮਿਲਿੰਗ ਪਾਲਿਸੀ ਦਾ ਪਾਰਟ ਹੈ, ਕਿਉਂਕਿ ਫਿਜ਼ੀਕਲ ਵੈਰੀਫਿਕੇਸ਼ਨ ਜ਼ਰੂਰੀ ਹੈ। ਸੋ ਇਸ ਕਰਕੇ ਮਤਲਬ ਪੰਜਾਬ ਸਰਕਾਰ ਦਾ ਜੋ ਕੰਟੈਂਟ ਹੈ ਵੀ ਅਸੀਂ ਇੱਕ ਓਨੈਸਟ ਸਿਸਟਮ ਦੇਣਾ ਚਾਹੁੰਦੇ ਹਾਂ ਬਿਜ਼ਨਸਮੈਨ ਨੂੰ, ਚਾਹੇ ਉਹ ਬਿਜ਼ਨਸਮੈਨ ਸਾਡਾ ਡੋਮੈਸਟਿਕ ਹੈ, ਚਾਹੇ ਉਹ ਬਾਹਰੋਂ ਕੋਈ ਆ ਰਿਹਾ ਹੈ, ਜਿਸ ਵੀ ਮਤਲਬ ਤਰ੍ਹਾਂ ਦਾ ਹੈਗਾ ਆ, ਉਹਨੂੰ ਇੱਕ ਟਰਾਂਸਪੇਰੈਂਸੀ ਜ਼ਰੂਰ ਮਿਲੇ। ਸੋ ਇਹ ਵੀ ਉਸ ਕੜੀ ਦਾ ਪਾਰਟ ਹੈ, ਮਤਲਬ ਹੈਗਾ ਆ। ਸੋ ਮੈਨੂੰ ਲੱਗਦਾ ਹੈ ਵੀ ਅੱਜ ਕਾਫੀ ਅੱਛੇ ਮਾਹੌਲ 'ਚ ਮੀਟਿੰਗ ਹੋਈ ਹੈ।
ਮੰਤਰੀ ਜੀ, ਮਿਲਰਸ ਤੇ ਮੰਨ ਗਏ, ਜਿਹੜੇ ਆੜ੍ਹਤੀ ਐਸੋਸੀਏਸ਼ਨ ਵਾਲੇ ਆ, ਉਹਨਾਂ ਦਾ ਕੀ?
ਉਹਨਾਂ ਨੇ ਆੜ੍ਹਤੀਆਂ ਦੀ ਵੀ ਆਪਣਾ ਸੋਮਵਾਰ ਨੂੰ ਮੀਟਿੰਗ ਹੋਏਗੀ ਉਹਨਾਂ ਦੇ ਨਾਲ। ਉਹ ਮੈਨੂੰ ਲੱਗਦਾ ਵੀ ਲਗਭਗ ਡਿਸਾਈਡਡ ਇਹ ਆਪਣਾ ਗੱਲਾਂ ਹੈਗੀਆਂ ਨੇ। ਸੋ ਉਹਨਾਂ ਦੀਆਂ ਵੀ ਜਿਹੜੀਆਂ ਕੋਈ ਵਾਜਬ ਸਵਾਲ ਨੇ, ਉਹਨਾਂ ਨੂੰ ਅਸੀਂ ਸੁਣਾਂਗੇ, ਪਹਿਲਾਂ ਵੀ ਸੁਣਿਆ ਔਰ ਉਹਦੇ ਉੱਤੇ ਵੀ ਨਿਰਣਾ ਅਸੀਂ ਕਰਾਂਗੇ।
ਤੇ ਹੁਣ ਅਗਰ ਝੋਨੇ ਦੀ ਖਰੀਦ ਦੀ ਗੱਲ ਕਰੀਏ, ਕਿੰਨੀ ਫਸਲ ਜਿਹੜੀ ਹੈ ਉਹ ਮੰਡੀਆਂ ਦੇ ਵਿੱਚ ਆ ਚੁੱਕੀ ਹੈ ਔਰ ਕਿਸਾਨਾਂ ਦੀ ਅਦਾਇਗੀ ਕਿਸ ਢੰਗ ਦੇ ਨਾਲ ਹੋ ਰਹੀ ਹੈ ਫਸਲਾਂ ਦੀ?
ਹੁਣ ਤੱਕ ਪੰਜਾਬ ਦੀ ਮੰਡੀਆਂ ਵਿੱਚ, ਕਿਉਂਕਿ ਅਜੇ ਤਾਂ ਸ਼ੁਰੂਆਤ ਹੋਈ ਹੈ, ਲਗਭਗ 30,000 ਮੀਟ੍ਰਿਕ ਟਨ ਜੋ ਮੰਡੀ 'ਚ ਆਇਆ ਅਨਾਜ। ਸੋ ਪੰਜਾਬ ਦੀਆਂ 33 ਮੰਡੀਆਂ 'ਚ ਅਜੇ ਅਨਾਜ ਆਇਆ। ਸੋ ਉਹਦੇ ਵਿੱਚੋਂ ਅਸੀਂ 8800 ਮੀਟ੍ਰਿਕ ਟਨ ਦੇ ਕਰੀਬ ਖਰੀਦ ਚੁੱਕੇ ਹਾਂ। ਅਤੇ ਲਗਾਤਾਰ ਹੁਣ ਕਿਉਂਕਿ ਸੀਜ਼ਨ ਸ਼ੁਰੂ ਹੀ ਬੇਸਿਕਲੀ 7-8 ਅਕਤੂਬਰ ਤੋਂ ਹੁੰਦਾ, ਸੋ 18 ਕਰੋੜ ਰੁਪਈਆ ਕਿਸਾਨਾਂ ਦੇ ਖਾਤਿਆਂ 'ਚੋਂ ਰਿਲੀਜ਼ ਅਸੀਂ ਕਰ ਦਿੱਤਾ। ਜਿਉਂ ਜਿਉਂ ਫਸਲ ਆਏਗੀ, ਨਾਲ ਨਾਲ ਚੱਕੀ ਜਾਵਾਂਗੇ, 24 ਘੰਟੇ ਦੇ ਵਿੱਚ ਪੇਮੈਂਟ ਉਹਨਾਂ ਦੇ ਖਾਤਿਆਂ 'ਚ ਪਾਵਾਂਗੇ, ਸਾਡਾ ਵਚਨ ਉਹਨਾਂ ਦਾ।
ਸਪੇਸ ਦਾ ਜਿਹੜਾ ਰੌਲਾ ਸੀ, ਉਹ ਖਤਮ ਹੋ ਗਿਆ?
ਹਾਂ, ਸਪੇਸ ਕਿਉਂਕਿ FCI ਨੇ ਕਹਿ ਦਿੱਤਾ ਕਿ ਅਸੀਂ ਅਕਤੂਬਰ ਦੇ ਅੰਦਰ 20 ਟ੍ਰੇਨ ਉਹਨਾਂ ਨੇ ਪਲਾਨ ਜੋ ਸਾਨੂੰ ਦਿੱਤਾ, ਸੋ ਉਹ ਲੱਗਣਗੇ ਔਰ ਅਪ ਟੂ ਦਸੰਬਰ ਤੱਕ 40 ਲੱਖ ਮੀਟ੍ਰਿਕ ਟਨ ਅਤੇ ਫਿਰ ਦਸੰਬਰ ਤੋਂ ਬਾਅਦ ਮਾਰਚ 25 ਤੱਕ 50 ਲੱਖ metric ton, total 90 lakh metric ton ਜਿਹੜਾ ਉਹ ਸਪੇਸ ਪੰਜਾਬ 'ਚੋਂ ਬਣਾਉਣਗੇ। ਸੋ ਇਹਦੇ ਨਾਲ ਦੀ ਨਾਲ ਜਿਹੜੇ ਸਾਡੇ ਵੇਅਰ ਹਾਊਸ 'ਤੇ ਸਾਡੇ ਗੋਡਾਊਨ ਨੇ, ਉਹਦੇ ਬਾਰੇ ਵੀ ਇੱਕ ਅੰਡਰਸਟੈਂਡਿੰਗ ਬਣ ਗਈ ਹੈ ਵੀ ਉਹਦੇ ਵਿੱਚ ਓਨਲੀ ਵੀਟ ਮਤਲਬ ਜਿਹੜੀ ਆ ਉਹ ਸੋਰੀ ਪਹਿਲੇ ਰੱਖੀ ਜਾਂਦੀ ਸੀ, ਹੁਣ ਉਹਦੇ ਉੱਤੇ ਰਾਈਸ ਰੱਖੀ ਮਤਲਬ ਜਾਊਗੀ। ਸੋ ਸਪੇਸ ਦੀ ਪ੍ਰੋਬਲਮ ਬਣਾਉਣ ਦੇ ਲਈ ਲਗਾਤਾਰ ਸਰਕਾਰ ਯਤਨਸ਼ੀਲ ਹੈ।
ਬਿਲਕੁਲ, ਦੇਖੋ, ਯਾਨੀ ਸਰਕਾਰ ਦੇ ਉਪਰਾਲੇ ਜਿਹੜੇ ਨੇ ਰੰਗ ਲਿਆਂਦੇ ਹੋਏ ਨਜ਼ਰ ਆ ਰਹੇ ਨੇ। ਅੱਜ ਮਿਲਰ ਐਸੋਸੀਏਸ਼ਨ ਦੇ ਨਾਲ ਮੀਟਿੰਗ ਹੋਈ, ਉਸ ਦੇ ਵਿੱਚ ਸਹਿਮਤੀ ਬਣਦੀ ਹੋਈ ਨਜ਼ਰ ਆਈ ਹੈ ਔਰ ਹੁਣ ਸੋਮਵਾਰ ਨੂੰ ਜਿਹੜੇ ਆੜ੍ਹਤੀ ਐਸੋਸੀਏਸ਼ਨ ਹੈ, ਉਸ ਦੇ ਨਾਲ ਵੀ ਇੱਕ ਮੀਟਿੰਗ ਉਲੀਕੀ ਗਈ ਹੈ। ਵੇਖਣ ਵਾਲੀ ਗੱਲ ਰਹੇਗੀ ਉਸ ਮੀਟਿੰਗ ਦੇ ਵਿੱਚ ਕਿਆ ਸਿੱਟਾ ਨਿਕਲਦਾ ਹੋਇਆ ਨਜ਼ਰ ਆਉਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।